ਫਿਰ ਵੀ ਨਹੀਂ ਹੁੰਦੇ ਤਾਂ ਮੈਂ ਆਪਣਾ ਨੰਬਰ ਸਰ ਦੇ ਦਿੰਦਾ।
ਠੀਕ ਹੈ ਜੀ।
ਕੋਈ ਵੀ ਮੈਨੂੰ ਕਾਲ ਕਰ ਸਕਦਾ, ਜਿੱਥੇ ਵੀ ਚਾਹੀਦੀ ਹੋਗੀ ਡੀਲਰ ਦੇ ਥਰੂ ਮਿਲੂਗੀ, ਲੇਕਿਨ ਮਿਲੂਗੀ ਡੀਲਰ ਦੇ ਥਰੂ ਹੀ।
ਲਓ ਜੀ, ਇਹਨਾਂ ਨੂੰ ਰਾਤ ਨੂੰ ਮੱਚਦੀਆਂ ਦੇਖੋ, ਇਹਨਾਂ ਦੀ ਬਿਊਟੀ ਹੋਰ ਹੋ ਜਾਂਦੀ।
9149 884577।
9149
884577।
8845 77, ਇਹ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ, ਫੋਨ ਕਰਕੇ।
77। सत श्री अकाल। आज आए हम किसान ट्रैक्टर अपना वासवा में, तो हमारे साथ सर हैं। सर का मतलब इसमें एग्रीकल्चर में और यूट्यूब, इनका एक यूट्यूब चैनल है, यहाँ पे ये ट्रैक्टर की वीडियो बनाते हैं।
यूट्यूब चैनल है
तो सर से हम समझेंगे, जैसे हमने अपनी DRL kit launch की थी, तो सर से थोड़ा सा फीडबैक लेंगे कि इनको मार्केट से क्या मिला है, क्या चीज़ें इसमें बढ़िया लगी हैं और क्या हम इम्प्रूवमेंट कर सकते हैं। सर सत श्री अकाल।
ਦੇਖੋ, ਸਤਿ ਸ਼੍ਰੀ ਅਕਾਲ ਜੀ।
सर सबसे पहले अपना इंट्रो दीजिए।
ਆਪਣਾ ਜੀ ਚੈਨਲ ਆ D infotainment live, YouTube ਤੇ, Facebook ਤੇ, instagram ਤੇ ਤੇ Snapchat ਤੇ।
Yes sir.
ਤੇ ਆਪਾਂ ਤੁਹਾਡੇ ਸਵਰਾਜ ਦੀ ਬਹੁਤ ਜ਼ੋਰ ਲਾ ਕੇ ਕਰਦੇ ਹਾਂ ਸਿਫਤ। ਫੈਕਟ ਕੀ ਆ, ਮੈਂ ਪਹਿਲਾਂ ਤਾਂ ਤੁਹਾਨੂੰ ਵੀ ਇਹ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਕੰਪਨੀ ਤੱਕ ਇਹ ਮੈਸੇਜ ਪਹੁੰਚਾਓ, ਜਿਹੜੀ ਸਵਰਾਜ ਦੀ ਫੈਨ ਫੋਲੋਇੰਗ ਆ ਉਹ ਬਹੁਤ ਜ਼ਿਆਦੀ ਆ।
ਜੀ।
ਸਵਰਾਜ ਦੀ ਸਾਰੀ ਐਕਸੈਸਰੀ ਉਹ ਮਤਲਬ ਕਿ ਚਾਹੀਦੀ ਆ, ਲੋਗੋ ਵੀ ਹੋਣਾ ਚਾਹੀਦਾ ਅੱਜ ਦੇ ਯੁੱਗ ਦੇ ਹਿਸਾਬ ਨਾਲ।
ਜੀ। Yes sir.
ਜਿਹੜੀ ਤੁਸੀਂ ਆ ਐਫਰਟ ਕਰੀ ਆ ਸਟਾਰਟਿੰਗ, ਬਹੁਤ ਅੱਛੀ ਚੀਜ਼ ਆ, ਇਹਦੇ ਤੇ ਆਪਾਂ ਗੱਲ ਜ਼ਰੂਰ ਕਰਦੇ ਆ।
ਜੀ ਸਰ।
ਪਰ ਹੋਰ ਜਿੰਨੀ ਐਕਸੈਸਰੀ ਆ, ਜਿੱਦਾਂ ਵਕਤ ਬਦਲ ਰਿਹਾ, ਲੋਗੋਸ ਹੋ ਗਏ, ਸਟਿੱਕਰਸ ਹੋ ਗਏ, ਫੈਂਡਰਸ ਹੋ ਗਏ, ਫਰੰਟ ਵੇਟ ਹੋ ਗਿਆ, ਰੀਅਰ ਵੇਟ ਹੋ ਗਿਆ, ਇਹ ਜ਼ਰੂਰੀ ਚੀਜ਼ਾਂ ਨੇ।
ਜੀ ਸਰ। ਜੀ ਸਰ।
ਆਹ ਜਿਹੜਾ ਤੁਸੀਂ ਜੁਗਾੜ ਬਣਾਇਆ, ਇਹ ਮੈਨੂੰ ਵਧੀਆ ਲੱਗਿਆ।
ਜੀ। ਜੀ ਸਰ।
ਮਤਲਬ ਇਹ ਜਿੰਨੇ ਹੁਣ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਜਿੰਨੇ ਸਵਰਾਜ ਦੇ ਫੈਨਸ ਹੈਗੇ ਨੇ, ਜਿੰਨੇ ਸ਼ੌਕੀਨ ਰੱਖਦੇ ਆ, ਜਿਵੇਂ ਹੁਣ ਆਹ ਟਰੈਕਟਰ ਤੁਸੀਂ ਦੇਖ ਰਹੇ ਹੋ ਵੀ ਕਿੰਨਾ ਸ਼ਿੰਗਾਰਿਆ ਹੋਇਆ ਬਾਈਆਂ ਨੇ, ਮੈਨੂੰ ਲੱਗਦਾ ਵੀ 30-40 ਹਜ਼ਾਰ ਰੁਪਈਆ ਲਾਇਆ ਵਾ ਹੋਊਗਾ।
ਜੀ। ਜੀ ਸਰ। ਮਤਲਬ ਕਾਫੀ ਪੈਸਾ ਲਾਇਆ ਹੋਇਆ ਇਹਦੇ ਤੇ। ਬਿਲਕੁਲ।
ਜਿਹੜਾ ਬੰਦਾ ਸ਼ੌਕ ਨਾਲ 30-40 ਹਜ਼ਾਰ ਲਾ ਸਕਦਾ, ਆਹ ਬੜੀ ਛੋਟੀ ਚੀਜ਼ ਹੈ, ਮਤਲਬ ਕਿ ਕੋਈ ਬਹੁਤੀ ਕਾਸਟ ਵੀ ਹੈ ਨਹੀਂ।
ਨਹੀਂ ਸਰ, ਇਹ ਆਪਾਂ ਨਾ ਬਜਟ 'ਚ ਹੀ ਰੱਖੀ ਹੋਈ ਹੈ ਕਿਸਾਨ ਨੂੰ ਧਿਆਨ ਰੱਖਦੇ ਹੋਏ ਕਿ ਜ਼ਿਮੀਦਾਰ ਬੰਦੇ ਨੂੰ ਮਤਲਬ ਇਹ ਮਤਲਬ ਅਫੋਰਡੇਬਲ ਹੋ ਜਾਏ।
ਠੀਕ ਹੈ ਜੀ, ਠੀਕ ਹੈ ਜੀ। ਇਹ ਮੈਨੂੰ ਮਾੜਾ ਜਿਹਾ ਦੱਸੋ ਕਿ ਇਹਦੀ ਜਿਹੜੀ ਵਾਇਰਿੰਗ ਆ ਉਹ ਤੁਸੀਂ ਕੰਪਲੀਟ ਦਿੰਦੇ ਹੋ ਨਾਲ?
ਸਰ ਉਹ ਕੰਪਲੀਟ ਹੀ ਨਾਲ ਆਉਂਦੀ ਹੈ ਸਰ।
ਇਹ ਮਤਲਬ ਜੇ ਬੰਦਾ ਕੋਈ ਫੋਰ ਐਨ ਐਗਜ਼ਾਮਪਲ ਕੋਈ ਜ਼ਿਮੀਦਾਰ ਲੈਂਦਾ ਹੈ, ਪਲੱਗ ਐਂਡ ਪਲੇ ਹੈ?
ਸਰ ਇਹ ਆਪਾਂ ਡੀਲਰਸ਼ਿਪ ਤੇ ਆ ਕੇ ਉਹਨੂੰ ਲਾਉਂਦੇ ਆ, ਮਤਲਬ ਇਹਦੀ ਵਾਇਰਿੰਗ।
ਕਿੰਨੇ ਕ ਟਾਈਮ ਦਾ ਕੰਮ ਆ ਜੀ?
ਸਰ ਜ਼ਿਆਦਾ ਤੋਂ ਜ਼ਿਆਦਾ 10 ਮਿੰਟ ਦਾ ਕੰਮ ਹੈ ਸਰ ਇਹਨੂੰ ਸਾਰੇ ਨੂੰ ਉਹ ਕਰਨਾ।
ਠੀਕ ਹੈ ਜੀ, 10 ਮਿੰਟ ਚ ਇੰਸਟਾਲ ਹੋ ਜਾਣਗੀਆਂ।
10 ਮਿੰਟ 'ਚ ਹੀ ਇੰਸਟਾਲ ਹੋ ਜਾਂਦਾ।
ਇਹਦੀਆਂ ਕੋਈ ਜੇ ਤੁਸੀਂ ਸਪੈਸੀਫਿਕੇਸ਼ਨ ਦੱਸਣਾ ਚਾਹੋ ਤਾਂ ਦੱਸ ਲਓ, ਫਿਰ ਬਾਅਦ ਚ ਤਾਂ ਨਹੀਂ ਮੈਂ ਦੱਸ।
ਸਪੈਸੀਫਿਕੇਸ਼ਨ ਸਰ ਜਿੱਦਾਂ ਇਹ ਆਪਣੀ ਲਾਈਟ ਹੈ, LED light ਹੈ, ਹੈ ਨਾ ਸਰ, ਇਹ ਆਪਣੇ ਸਵਿਚ ਤੋਂ ਹੀ ਤੁਸੀਂ ਔਨ ਕਰੋਗੇ ਤਾਂ ਇਹਨਾਂ ਨੇ ਚੱਲ ਜਾਣਾ।
ਹਾਂਜੀ, ਜਿੱਦਾਂ BS6 ਕਾਰਾਂ ਦੇ ਜਾਂ ਬਾਈਕਾਂ ਦੇ ਹੋਗੀ, ਚਾਹੇ ਤੁਸੀਂ ਇਗਨੀਸ਼ਨ ਤੋਂ ਔਨ ਕਰੋ ਜਦੀ ਮੱਚ ਪੈਣੀਆਂ ਨੇ, ਚਾਹੇ ਤੁਸੀਂ ਪਾਰਕਿੰਗ ਨਾ ਕਰਨ, ਇਦਾਂ ਹੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਹ ਸਰ ਇਗਨੀਸ਼ਨ ਤੇ ਆਪਣੀ ਔਨ ਹੈ। ਇੱਧਰ ਜਿਹੜਾ ਮਤਲਬ ਆਪਣਾ ਸੁੱਚ ਨਾਲ ਜਦੋਂ ਤੁਸੀਂ ਲਾਓਗੇ, ਆਪਣੀ ਇਗਨੀਸ਼ਨ ਕੀ ਔਨ ਕਰੋਗੇ ਤਾਂ ਉਦੋਂ ਹੀ ਲੱਗ ਜਾਣੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ
इसके लिए मैं आपको बता देता हूँ, इसके लिए हमको ये ग्रिल, ये ट्रैक्टर नॉर्मल आता है, इस पे हम ये ग्रिल निकालते हैं इसकी।
ਠੀਕ ਹੈ ਜੀ। ਇਦਾਂ ਦੀ ਗ੍ਰਿਲ ਲੱਗੀ ਹੁੰਦੀ ਹੈ ਜੀ?
ਹਾਂਜੀ ਹਾਂਜੀ, ਇੱਦਾਂ ਦੀ ਗਰਿੱਲ ਲੱਗੀ ਹੋਈ ਹੈ।
हाँ जी, ये ग्रिल है जी।
ਠੀਕ ਹੈ ਜੀ,
ये ग्रिल के दोनों पोर्शन निकाल के और इसमें एक किट आती है 2 लाइट्स की, ये फिट कर देते हैं और इसी किट के साथ वायरिंग आती है, वो वायरिंग सिर्फ हमको फिक्स करना है लास्ट में जाके, बाकी कोई कुछ भी नहीं करना,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
सर इसके साथ जो फास्टनर हैं जैसे नट बोल्ट हैं वो भी साथ में ही इसमें आते हैं और
सारा किट में ही आता
ਠੀਕ ਹੈ ਜੀ।
इसको लगाने का भी कोई ज़्यादा टाइम नहीं लगता, हार्डली से हार्डली 10 मिनट में ये अपना लग जाता है, है ना।
ਠੀਕ ਹੈ ਜੀ।
और
आज के आज हमने 3 ट्रैक्टर्स पे फिट किया है और हमारे डीलरशिप पे किसान मोटर भादसों, यहाँ से हमने 3 किट्स इन ट्रैक्टर्स पे फिट करी है आज ही आज।
ਠੀਕ ਹੈ ਜੀ। ਸੋ ਸੋਹਣਿਓ, ਤਿੰਨ ਜਿਹੜੇ ਅੱਜ ਟਰੈਕਟਰ ਨੇ ਅੱਜ ਲਾਈ ਗਈ ਹੈ ਇੱਥੋਂ ਕਿਸਾਨ ਟਰੈਕਟਰ ਭਾਦਸੋਂ ਤੋਂ। ਤੇ ਮਾੜਾ ਜਿਹਾ ਤਾਂ ਆਪਾਂ ਅੰਦਰੋਂ ਵਿਊ ਦਿਖਾ ਦਈਏ। ਕਈ ਵਾਰ ਪਤਾ ਕੀ ਹੁੰਦਾ ਜੀ, ਜ਼ਿਮੀਂਦਾਰ ਡਰ ਜਾਂਦਾ ਵੀ ਅੰਦਰ ਪਤਾ ਨਹੀਂ ਕਿੰਨੀਆਂ ਕੁ ਤਾਰਾਂ ਹੋ ਜਾਣਗੀਆਂ।
हाँ जी हाँ जी हाँ जी
ਲੈ ਭਾਈ ਮਿੰਟੂ ਆ ਜਾ ਸੋਹਣਿਆ। ਆਹ ਦੇਖੋ, ਬੜਾ ਈਜ਼ੀ ਜਿਹਾ ਸਿਸਟਮ ਆ। ਆਹ ਵਾਇਰ ਜਾਂਦੀ ਆ, ਕੋਈ ਇਹ ਚ ਘਸਮਾਨ ਨਹੀਂ। ਆਹ ਵਾਇਰ ਆ ਗਈ, ਇਧਰੋਂ ਆਹ ਵਾਇਰ ਆ ਗਈ, ਇਹ ਘੁੰਮ ਕੇ ਇਕੱਠੀ ਹੋ ਕੇ ਉਹ ਚਲੀ ਗਈ। That's it, ਕੁਛ ਨਹੀਂ ਹੋਰ, ਕੋਈ ਜਗਾੜਬਾਜੀ ਨਹੀਂ, ਕੋਈ ਤੁਹਾਡੇ ਟਰੈਕਟਰ ਦਾ ਇਹ ਨਹੀਂ ਵੀ ਭੰਨ ਤੋੜ ਹੋ ਜਾਊਗੀ।
बस
ਇਹ ਜਾਲੀ ਬੜੀ ਸੇਫਲੀ ਕੱਢੀ ਜਾਂਦੀ ਆ ਇੱਥੋਂ, ਇਦਾਂ ਦੀ ਜਾਲੀ ਬੜੇ ਸੇਫ ਤਰੀਕੇ ਨਾਲ ਕੱਢ ਲੈਂਦੇ ਆ ਧਿਆਨ ਨਾਲ।
ਸਰ ਇਹ ਬਿਲਕੁਲ ਧਿਆਨ ਨਾਲ ਕੱਢੀ ਜਾਂਦੀ ਹੈ ਔਰ
ਆ ਦੇਖੋ, ਕੋਈ ਸਕ੍ਰੈਚ ਨਹੀਂ ਇਹਦੇ ਤੇ। ਜੇ ਚਲੋ ਪੈ ਵੀ ਗਿਆ, ਫਿਰ ਸਾਰੇ ਸੰਦ ਹੁੰਦੇ ਨੇ ਡੀਲਰਾਂ ਕੋਲ, ਚਿੱਟਾ ਰੰਗ ਕਿਹੜਾ ਮੁੱਕ ਗਿਆ, ਮਾਰ ਦੇਣਾ ਭੋਰਾ
ਨਹੀਂ ਨਹੀਂ, ਇਹ ਲੋੜ ਹੀ ਨਹੀਂ ਪੈਂਦੀ ਸਰ ਮਾਰਨ ਦੀ, ਕਿਉਂਕਿ ਹਾਂਜੀ ਹਾਂਜੀ।
ਨਾ। ਚਲੋ ਕਈ ਵਾਰ ਮਾੜਾ ਮੋਟਾ ਹੋ ਵੀ ਜਾਂਦਾ ਜੀ, ਸਾਰੇ ਆਪਸ਼ਨ ਹੁੰਦੇ ਹੀ ਆ। ਫਿਰ ਆਹ ਦੇਖੋ, ਵੈਸੇ ਬੜਾ ਸਮੂਥਲੀ ਇਹ ਫਿੱਟ ਆ ਜਾਂਦੀ ਆ। ਮੇਰੀ ਤਾਂ ਇਹੀ ਬੇਨਤੀ ਆ, ਜਿੰਨੇ ਸਵਰਾਜ ਦੇ ਫੈਨਸ ਹੈਗੇ ਨੇ ਸਾਰੇ ਇਹਨੂੰ ਲਵਾਓ ਭਾਈ। ਹੁਣ ਜਿੱਦਾਂ ਹੋਰ ਆਪਣੇ ਜਿਹੜੇ ਲੋਗੋ ਵਾਲੇ ਨੇ, ਉਹ ਅਗਲਾ ਆਪਣਾ ਸਟਿੱਕਰ ਜਿਹਾ ਲਾ ਲੈਂਦਾ, ਕੋਈ ਐ ਬੱਲੀ ਜੀ ਖੜੀ ਕਰ ਲੈਂਦਾ, ਕੋਈ ਗੱਡੀ ਤੇ ਟੰਗ ਲੈਂਦਾ। ਆਪਣਾ ਇਹੀ ਫਿਲਹਾਲ ਲੋਗੋ ਆ। ਥੋੜੇ ਜਿਹੇ ਸਮੇਂ ਦੇ ਵਿੱਚ ਹੀ ਆਪਣਾ ਮਹਾਰਾਜ ਮਿਹਰ ਕਰੇ ਤੁਹਾਨੂੰ ਲੋਗੋ ਵੀ ਮਿਲ ਜੂ, ਸਾਰਾ ਸਮਾਨ ਮਿਲ ਜਾਣਗੇ। ਪਰ ਆਹ ਇੱਕ ਬਹੁਤ ਬਿਊਟੀਫੁਲ ਵੱਖਰੀ ਚੀਜ਼ ਆ, ਐਦਾਂ ਦੀ ਐਫਰਟ ਕਿਸੇ ਹੋਰ ਕੰਪਨੀ ਨੇ ਨਹੀਂ ਕਰੀ, ਇਹ ਸਵਰਾਜ ਨੇ ਕੀਤੀ ਆ।
ਬਾਕੀ
ਇੰਨਾ ਕਾ ਵੀ ਜਿਹੜਾ ਸਵਰਾਜ ਦਾ ਸੰਦ ਹੁੰਦਾ ਰਿਲਾਇਬਲ ਹੁੰਦਾ। ਜੇ ਕੋਈ ਹੋਰ ਕੰਪਨੀ ਬਣਾਉਣ ਦੀ, ਉਹਨੇ ਸਾਡੇ ਠੋਲਾ ਮਾਰੇ ਤੇ ਫੁੱਟਣ ਦੀ, ਇਹ ਮੁੱਕੀ ਵਾਲਾ ਕੰਮ ਵਾਲਾ, ਟੁੱਟ ਫੁੱਟ ਕੋਈ ਨਹੀਂ ਇਹ ਚ, ਪੂਰਾ ਸੋਲਿਡ। ਡਰਨਾ ਨਵੀਂ ਲਾ ਦਾਂਗੇ।
ਸਰ ਇਹ ਕੋਈ ਜੁਗਾੜਬਾਜੀ ਨਹੀਂ ਹੈ, ਬਿਲਕੁਲ ਮਤਲਬ ਪਰਫੈਕਟ ਲੱਗੀ ਹੋਈ ਹੈ, ਪਰਫੈਕਟ ਲੱਗੀ ਹੋਈ ਹੈ।
ਹਾਂ, ਪਰਫੈਕਟ ਲੱਗੀ ਹੋਈ ਆ, ਸੋਲਿਡ ਜਗਾੜ ਆ, ਕੋਈ ਇਹ ਨਹੀਂ ਹੈਗਾ ਕਿ ਵੀ ਊਂ ਚੱਲੂਗੀ 4 ਦਿਨ ਖਰਾਬ ਹੋ ਜਾਊਗੀ, ਉਮਰ ਭਰ ਹੰਡਣ ਵਾਲੀ ਚੀਜ਼ ਆ।
ਹਾਂਜੀ
ਸੋ ਮੈਂ ਤਾਂ ਇਹੀ ਕਹਿਣਾ ਵੀ ਜਿਹੜੇ ਸੱਜਣ ਲਵਾਉਣਾ ਚਾਹੁੰਦੇ ਨੇ, ਜਿਹੜੇ ਵਿਲਿੰਗ ਹੈਗੇ ਨੇ, ਅੱਧੀ ਸਟਾਂਗ ਦੇ ਏੜ ਗੇੜ ਇਹਦਾ ਭਾਅ ਏ, ਚੁੱਪ ਕਰਕੇ ਲਵਾ ਲਓ, ਬਹੁਤ ਸੋਹਣੀ ਜਚਣ ਵਾਲੀ ਚੀਜ਼ ਆ।
ਸਰ ਇਹ ਬਾਕੀ ਨਾ ਪੰਜਾਬ ਤੇ ਜਿੰਨੀ ਵੀ ਸਵਰਾਜ ਦੀਆਂ ਡੀਲਰਸ਼ਿਪਾਂ ਨੇ, ਹਰ ਡੀਲਰਸ਼ਿਪ ਤੇ ਈਜ਼ੀਲੀ ਅਵੇਲੇਬਲ ਹੈ। ਬਾਕੀ ਅਗਰ ਕਿਸੇ ਨੂੰ ਚਾਹੀਦੀ ਹੋਗੀ, ਆਰਡਰ ਤੇ ਮੰਗਾਣੀ ਹੋਗੀ ਕਿਸੇ ਨੇ, ਉਹ ਵੀ ਆਪਾਂ ਅਵੇਲੇਬਲ ਕਰਵਾ ਦੇਵਾਂਗੇ।
ਠੀਕ ਆ ਜੀ। ਜਾਣੀ ਅਵੇਲੇਬਿਲਟੀ ਆ ਜਿਹੜੀ ਉਹ ਸਾਰੀ ਡੀਲਰ ਦੇ ਥਰੂ ਆ ਜੀ।
ਯੈਸ ਸਰ, ਇਹ ਡੀਲਰ ਦੇ ਥਰੂ ਹੀ ਤੁਹਾਨੂੰ ਮਿਲੂਗੀ।
ਇਹ ਮੈਂ ਪਹਿਲਾਂ ਵੀ ਦੇਖੋ ਵੈਸੇ ਵੀਡੀਓ ਪਾਈ ਸੀ, ਪਰ ਇਹ ਬੜੀ ਕੰਪਲੇਂਟ ਆਉਂਦੀ ਆ ਵੀ ਅਵੇਲੇਬਿਲਟੀ ਦੀ ਦਿੱਕਤ ਆ ਜਾਂਦੀ ਆ, ਜੇ ਕਿਤੇ ਅਵੇਲੇਬਲ ਨਹੀਂ ਤਾਂ ਉਹਦਾ ਕੀ ਅਲਟਰਨੇਟ ਆ ਜੀ?
ਨਹੀਂ, ਉਹਦਾ ਅਲਟਰਨੇਟ ਹੈ ਸਰ, ਤੁਸੀਂ ਡੀਲਰ ਨੂੰ ਸੰਪਰਕ ਕਰੋ, ਉਹ ਆਰਡਰ ਪਾਉਣਗੇ। ਅਗਰ ਵੀ ਫਿਰ ਵੀ ਨਹੀਂ ਹੁੰਦੇ ਤਾਂ ਮੈਂ ਆਪਣਾ ਨੰਬਰ ਸਰ ਦੇ ਦਿੰਦਾ, ਕੋਈ ਵੀ ਮੈਨੂੰ ਕਾਲ ਕਰ ਸਕਦਾ, ਜਿੱਥੇ ਵੀ ਚਾਹੀਦੀ ਹੋਗੀ ਡੀਲਰ ਦੇ ਥਰੂ ਮਿਲੂਗੀ, ਲੇਕਿਨ ਮਿਲੂਗੀ ਡੀਲਰ ਦੇ ਥਰੂ ਹੀ ਸਰ।
ਠੀਕ ਆ ਜੀ। ਠੀਕ ਆ ਜੀ। ਲਓ ਜੀ, ਜੇ ਕੋਈ ਡੀਲਰ ਅਵੇਲ ਨਹੀਂ ਕਰਾ ਸਕਦਾ ਤਾਂ ਬਾਈ ਜੀ ਉਹਨਾਂ ਦਾ ਨੰਬਰ ਤੁਹਾਨੂੰ ਦੇ ਦੇਣਾ, ਸਿੱਧਾ ਫੋਨ ਕਰੋ, ਸਿੱਧਾ ਜੁਗਾੜ ਤੁਹਾਨੂੰ ਮੁਹੱਈਆ ਹੋ ਜੂ, ਹੋਊਗਾ ਪਰ ਡੀਲਰ ਦੇ ਥਰੂ। ਹਾਂਜੀ,
अभी तो ये सारी डीलरशिप पे अवेलेबल है, क्योंकि रिसेंटली ये लॉन्च हुआ था तो सारी डीलरशिप पे डीलर बड़े वो थे कि हमको ये चाहिए सर, ये लगवाना है।
ਠੀਕ ਹੈ ਜੀ,
और मेरे ख्याल से हमारे मिंटू जी ने किसान ट्रैक्टर भादसों में मेरे ख्याल से 40 30 25-30 के आसपास ये फिट कर चुके हैं।
25-30 ਠੋਕ ਤੇ। ਠੀਕ ਹੈ ਜੀ।
हाँ, और अभी भी आज इनका ये था कि ये लास्ट इनने लगा दी है, कल ये ऑर्डर करेंगे और परसों उनके पास आ जाएगी।
ਹਾਂ ਜੀ,
ਬਾਕੀ ਸਰ, ਜਿਹੜੇ ਕਸਟਮਰਾਂ ਨੂੰ ਆਪਾਂ ਮਿਲੇ ਅੱਜ, ਜਿਹੜੇ ਤਿੰਨ ਲਾਏ ਨੇ, ਲੋਕ ਬਹੁਤ ਚਾਅ ਨਾਲ ਲਵਾ ਰਹੇ ਨੇ, ਮਤਲਬ ਬਹੁਤ ਵਧੀਆ ਚੀਜ਼ ਹੈ।
ਹਾਂਜੀ
ਜਿਹਦਾ ਕੋਈ ਇੰਸਟਾ ਵਾਲੇ ਮੁੰਡੇ ਨੇ, ਮਤਲਬ ਜਿਹੜੇ ਆਪਣੇ ਨੌਜਵਾਨ ਮੁੰਡੇ ਨੇ, ਜਿਹੜੇ ਸ਼ੌਕ ਰੱਖਦੇ ਨੇ ਇਸ ਚੀਜ਼ ਦਾ, ਉਹ ਇਸ ਚੀਜ਼ ਨੂੰ ਬੜਾ ਵਧੀਆ ਲੈ ਰਹੇ ਨੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਮੈਂ ਇੱਕ ਹੋਰ ਗੱਲ ਐਡ ਆਨ ਕਰ ਦੇਣਾ, ਜਿੱਦਾਂ ਜਿਹੜੇ ਮੁੰਡੇ ਰੀਲਾਂ ਬਣਾਉਂਦੇ ਆ, ਚਲੋ ਹੁਣ ਅਸੀਂ ਤਾਂ ਥੋੜੇ ਜਿਹੇ ਉਮਰ 'ਚ ਆ ਗਏ, ਯੰਗਸਟਰ ਜਿਹੜੇ ਰੀਲਾਂ ਬਣਾਉਂਦੇ ਆ, ਰਾਤ ਨੂੰ ਨਾ ਦਾੜੀ ਨਹੀਂ ਨਾ ਜੀ ਕਟਾਈ ਵੀ, ਰੰਗ ਰੁੰਗ ਨਹੀਂ ਲਾਇਆ ਵਾ ਹੋ ਜੂ।
ਹਾਂਜੀ ਹਾਂਜੀ ਹਾਂਜੀ। ਨਹੀਂ ਭਾਜੀ, ਹੱਲੇ ਤੁਸੀਂ ਜੰਗ ਲੱਗ ਰਹੇ ਹੋ। <laughs>
ਇਹ ਜਿਹੜੇ ਰੀਲਾਂ ਬਣਾਉਂਦੇ ਆ, ਰਾਤ ਦਾ ਵਿਊ ਬਹੁਤ ਸੋਹਣੀਆਂ ਸੋਹਣੀਆਂ, ਮਤਲਬ ਕਿ ਰਾਤ ਦੇ ਵਿਊ 'ਚ ਚਾਰ ਚੰਨ ਲਾਉਣ ਵਾਲੀ ਚੀਜ਼ ਆ। ਜੇ ਤੁਸੀਂ ਇਹਨੂੰ ਰਾਤ ਨੂੰ, ਆਪਾਂ ਇਹ ਹੁਣ ਉਹਨਾਂ ਦਿਨ ਆ, ਤੁਸੀਂ ਆਪਾਂ ਉਦਾਂ ਦਿਖਾ ਨਹੀਂ ਸਕਦੇ, ਜੇ ਤੁਸੀਂ ਇਹਨਾਂ ਨੂੰ ਰਾਤ ਨੂੰ ਮੱਚਦੀਆਂ ਦੇਖੋ, ਇਹਨਾਂ ਦੀ ਬਿਊਟੀ ਹੋਰ ਹੋ ਜਾਂਦੀ।
ਜੀ ਜੀ ਬਿਲਕੁਲ ਜੀ।
ਸੋ ਅਵੇਲੇਬਿਲਟੀ ਦੀ ਕੋਈ ਦਿੱਕਤ ਨਹੀਂ ਆ। ਜੇ ਅਵੇਲੇਬਲ ਕਿਤੋਂ ਨਹੀਂ ਹੁੰਦੀਆਂ, ਸਰ ਦਾ ਨੰਬਰ ਲੈ ਜਾਓ, ਹੋਣਗੀਆਂ ਡੀਲਰਸ਼ਿਪ ਦੇ ਥਰੂ।
ਮੇਰਾ ਨੰਬਰ ਹੈ ਜੀ 9149, ਨੰਬਰ ਬੋਲ ਦੇਣਾ ਸਰ ਆਪਣਾ, 9149 884577, 884577,
9149 8845 77, ਇਹ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ।
77, 77।
ਫੋਨ ਕਰਕੇ ਨੀਅਰੈਸਟ ਡੀਲਰਸ਼ਿਪ ਤੇ ਅਵੇਲ ਹੋ ਜਾਣਗੀਆਂ, then ਤੁਸੀਂ ਇੰਸਟਾਲ ਕਰਾ ਸਕਦੇ ਹੋ। ਸਾਰਾ ਸੰਦ ਭਾਂਡਾ ਤਿਆਰ ਆ। ਇਹ ਮੈਂ ਤੁਹਾਨੂੰ ਬੇਨਤੀ ਤਾਂ ਕਰਦਾ ਵੀ ਜਿਹੜੇ ਮੁੰਡੇ ਰੀਲਾਂ ਬਣਾਉਂਦੇ ਆ, ਉਹਨਾਂ ਦੀ ਜਿਹੜੀ ਰਾਤ ਨੂੰ ਖੂਬਸੂਰਤੀ ਬਣਨੀ ਆ ਨਾ, ਹਾ ਹਾ ਹਾ, ਐ ਲੱਗਣਾ ਜਿਵੇਂ ਨਵੀਂ ਵਿਆਹੀ ਨਹੀਂ ਖੜੀ ਹੁੰਦੀ ਉਵੇਂ।
ਹਾਂਜੀ।
ਹੋਰ ਦੱਸੋ ਜੀ।
ਬਸ ਸਰ, ਬਾਕੀ ਤੁਸੀਂ ਮਾਰਕੀਟ 'ਚ ਜ਼ਿਆਦਾ ਜਾਂਦੇ ਹੋ, ਤੁਹਾਨੂੰ ਸਾਡੇ ਕੋਲ।
ਨਾ ਆਪਾਂ ਤਾਂ ਇਹੀ ਆ ਵੀ ਨਵੇਂ ਮੁੰਡੇ ਜਿਹੜੇ, ਪਤਾ ਕੀ ਸੀ, ਥੋੜਾ ਜਿਹਾ ਡੋਮੈਸਟਿਕ ਹੋਣ ਕਰਕੇ ਕੰਪਨੀ ਦਾ ਕੀ ਆ ਸਵਰਾਜ ਦਾ, ਮੈਂ ਇਹ ਵੀ ਥੋੜੀ ਜਿਹੀ ਗੱਲ ਐਡ ਆਨ ਕਰੂੰਗਾ ਕਿ ਰਿਲਾਇਬਿਲਟੀ ਤੇ ਜ਼ਿਆਦਾ ਧਿਆਨ ਹੁੰਦਾ।
ਹਾਂਜੀ ਹਾਂਜੀ। ਜੀ ਸਰ।
ਸਵਰਾਜ ਹਰੇਕ ਚੀਜ਼ ਸੋਚ ਸਮਝ ਕੇ ਬਣਾਉਂਦਾ ਵੀ ਅਸੀਂ ਲਾ ਦਈਏ, ਉਹ ਹੰਢਣਸਾਰ ਹੋਵੇ।
ਜੀ ਸਰ।
ਹੁਣ ਇਹ ਨਵੇਂ ਮੁੰਡਿਆਂ ਨੂੰ ਇਹਦੀ ਹੰਢਣਸਾਰਤਾ ਵੀ ਮਿਲ ਗਈ, ਬਿਊਟੀ ਵੀ ਮਿਲ ਗਈ।
ਬਿਲਕੁਲ ਜੀ।
ਇਹ ਜਿਹੜਾ ਕੰਬੋ ਹੁੰਦਾ ਹੈ ਬੜਾ ਹਾਰਡ ਮਿਲਦਾ, ਸਜਾ ਹਰੇਕ ਇਹ ਦਿੰਦਾ।
ਬਿਲਕੁਲ ਜੀ।
ਇੱਕ ਮੇਕਅਪ 400 ਦਾ, ਇੱਕ ਆਉਂਦਾ ਜੀ 40,000 ਦਾ।
ਹਾਂਜੀ ਹਾਂਜੀ। ਬਿਲਕੁਲ
400 ਵਾਲੇ ਨੇ ਤਾਂ ਮੂੰਹ ਚਿੱਟਾ ਕਰ ਦੇਣਾ ਜਨਾਨੀ ਦਾ, ਜਿਹੜਾ 40,000 ਵਾਲਾ ਉਹ ਤਾਂ ਤੀਏ ਦਿਨ ਉਤਰੂ ਨਾ।
ਜੀ। ਬਿਲਕੁਲ ਜੀ।
ਇਹ ਫਰਕ ਆ ਜੀ।
ट्रैक्टर उनको ही बुला लेते हैं।
ਬਾਕੀ ਹੋਰ ਦੱਸੋ ਕੁਛ ਐਡ ਆਨ ਕਰਨਾ ਜੀ?
ਹਾਂਜੀ ਹਾਂਜੀ ਸਰ, ਹੁਣ ਜੋ ਟਰੈਕਟਰ ਜਿਨ੍ਹਾਂ ਨੇ ਲਵਾਈ ਹੈ ਸਰ, ਉਹਨਾਂ ਨੂੰ ਆਪਾਂ ਇੱਕ ਵਾਰ ਬੁਲਾਈਏ ਤੇ ਉਹਨਾਂ ਨੂੰ ਇੱਕ ਵਾਰ ਪੁੱਛਦੇ ਹਾਂ ਕਿ ਉਹਨਾਂ ਨੂੰ।
ਆ ਜਾ ਛੋਟੇ ਭਾਈ, ਆ ਜਾ ਆ ਜਾ, ਕੁਛ ਨਹੀਂ। ਆਹ ਬਾਈ ਨੇ ਲਵਾਈ ਆ ਜੀ ਅੱਜ, ਆ ਬਾਈ ਦਾ ਟਰੈਕਟਰ ਆ। ਦੱਸ ਛੋਟੇ ਭਾਈ, ਕਿਹੜਾ ਪਿੰਡ ਆ?
ਪਿੰਡ ਮੇਰਾ ਘਣੀਵਾਲ।
ਕਣੀਵਾਲ ਪਿੰਡ ਆ। ਕੀ ਨਾਮ ਆ?
ਬਲਜੀਤ ਸਿੰਘ।
ਬਲਜੀਤ ਸਿੰਘ। ਬਜ਼ੁਰਗਾਂ ਦਾ ਬਾਪੂ ਦਾ ਵੀ ਲਿਆ ਕਰੋ ਯਾਰ।
ਉਹਨਾਂ ਦਾ ਲੈ ਬਲਜਿੰਦਰ ਸਿੰਘ।
ਹੈਂ, ਬਲਜਿੰਦਰ ਸਿੰਘ ਦਾ ਬਾਈ ਬੇਟਾ ਆ, ਇਹਨਾਂ ਨੇ ਇੰਸਟਾਲ ਕਰਾਈਆਂ ਨੇ।
ਬਲਜਿੰਦਰ ਸਿੰਘ ਬਾਈ, ਇਹ ਤੁਹਾਨੂੰ ਕਿੱਥੋਂ ਮਤਲਬ
ਅਸੀਂ ਪਿੰਡ ਦੇਖੀਆਂ ਸੀਗੀਆਂ ਭਰਾ, ਇਹ ਲੱਗੀਆਂ ਹੋਈਆਂ ਟਰੈਕਟਰ ਤੇ, ਤਾਂ ਲਵਾਈਆਂ ਨੇ ਅਸੀਂ।
ਅੱਛਾ ਜੀ, ਅੱਛਾ ਜੀ, ਅੱਛਾ, ਹਾਂ।
ਸਾਨੂੰ ਸੋਹਣੀਆਂ ਲੱਗੀਆਂ ਸੀਗੀਆਂ, ਤਾਂ ਕਰਕੇ ਲਵਾਈਆਂ।
ਕੀ ਹਾਲ ਹੈ
ਤੇ ਮਤਲਬ ਮਹਿੰਗੀ ਤਾਂ ਨਹੀਂ ਹੈ, ਬਜਟ 'ਚ ਹੈ?
ਨਹੀਂ ਨਹੀਂ ਨਹੀਂ, ਬਹੁਤ ਸਸਤਾ ਹੈ ਤੇ ਵਧੀਆ ਲੱਗਦੀ ਹੈ ਰਾਤ ਨੂੰ।
ਅੱਛਾ ਜੀ, ਤੇ ਮਤਲਬ
ਜੀ? ਰਾਤ ਨੂੰ ਮਚਾ ਕੇ ਦੇਖੀਆਂ ਛੋਟੇ ਭਾਈ, ਜੱਚਦੀਆਂ ਨੇ ਪੂਰੀਆਂ।
ਹਾਂਜੀ ਹਾਂ, ਪੂਰੀਆਂ ਫੁੱਲ ਜੀ, ਸੋਹਣੀਆਂ ਲੱਗਦੇ ਆ।
ਸੋ ਬਾਅਦ ਦੇਖੋ ਬਾਈ ਨੇ ਲਵਾਈਆਂ ਨੇ। ਸਾਰੇ ਜਿੰਨੇ ਨਵੇਂ ਮੁੰਡੇ ਨੇ ਇੰਸਟਾਲ ਕਰਾਓ ਭਾਈ ਸਵਰਾਜ ਦਾ। ਬੜਕਾਂ ਮਾਰੀ ਜਾਂਦੇ ਹੋ, ਫਿਰ ਜੇ 2 ਰੁਪਈਏ ਲਾਵਾਂਗੇ ਤਾਂ ਹੀ ਟੌਰ ਬਣੂ। ਪਿੰਡ 'ਚ ਵੀ ਜਿਹੜੇ ਗਰੁੱਪ ਹੈਗੇ ਆ, ਸਾਰਾ ਸਿਸਟਮ ਹੈ, ਉਹ ਫਿਰ ਇਹੀ ਜੀਆਂ ਨਾਲੇ ਹੁੰਦਾ। ਜੇ ਆਪਾਂ ਆਪਣੇ ਪ੍ਰੋਡਕਟ ਦੀ ਖੂਬਸੂਰਤੀ ਵਧਾਵਾਂਗੇ ਤਾਂ ਹੀ ਟੌਰ ਬਣਦੀ ਆ, ਐ ਨਹੀਂ ਨਾ ਫਿਰ ਬਣਦੀ।
ਬਿਲਕੁਲ। ਬਾਕੀ ਸਰ, ਜਿਹੜੀਆਂ ਤੁਸੀਂ ਫੀਡਬੈਕ ਦਿੱਤੀਆਂ ਆਪਣੀਆਂ ਛੋਟੀਆਂ ਛੋਟੀਆਂ ਨਾ, ਉਹ ਆਪਾਂ ਨੋਟ ਕਰ ਲਈਆਂ ਨੇ।
ਹਾਂਜੀ,
ਸਰ ਸਾਡੇ ਹੈੱਡ ਨੇ ਸਰਵਿਸ ਦੇ, ਕਸਟਮਰ ਕੇਅਰ ਦੇ ਹੈੱਡ ਨੇ, ਪੰਜਾਬ, ਜੰਮੂ ਕਸ਼ਮੀਰ, ਹਿਮਾਚਲ ਦੇਖਦੇ ਨੇ।
ਸ਼ੋਰ ਸ਼ੋਰ, ਬਿਲਕੁਲ ਬਿਲਕੁਲ,
ਤੇ ਇਹਨਾਂ ਦੇ ਥਰੂ ਆਪਾਂ ਜਿਹੜੀਆਂ ਤੁਸੀਂ ਸਾਨੂੰ ਫੀਡਬੈਕ ਦਿੱਤੀਆਂ ਨੇ, ਹੈ ਨਾ, ਉਹ ਆਪਾਂ ਕੰਪਨੀ ਤੱਕ ਰੱਖਾਂਗੇ ਤੇ ਤਾਂ ਕਿ ਆਪਾਂ ਕਸਟਮਰਾਂ ਲਈ ਇੱਕ ਵਧੀਆ ਪ੍ਰੋਡਕਟ।
ਠੀਕ ਆ ਜੀ। ਨਾ ਨਾ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਾਕੀ ਹੋਰ ਸਰ?
ਬਹੁਤ ਵਧੀਆ ਜੀ ਫਿਲਹਾਲ ਲਈ।
ਹੂੰ
ਅਗਲੀ ਤਾਂ ਮੇਰੀ ਇਹੀ ਬੇਨਤੀ ਆ ਕਿ ਲੋਗੋ ਹੋਣਾ ਚਾਹੀਦਾ। ਹੋਰ ਜਿੰਨੀਆਂ ਮਤਲਬ ਕਿ ਅੱਜ ਦੀ ਲੋੜ ਆ, ਫੈਂਡਰਸ ਹੋ ਗਏ, ਅਗਲਾ ਸਟੈਂਡ ਹੋ ਗਿਆ ਜਿਹਨੂੰ ਕੈਰੀਅਰ ਕਹਿੰਦੇ ਆ, weight, one roof availability ਹੋਵੇ ਜੀ ਪ੍ਰੋਡਕਟ ਦੀ, ਜਿੱਦਾਂ ਹੋਰ ਬ੍ਰਾਂਡਸ 'ਚ ਹੈਗੀ ਆ।
ਹੂੰ
ਮੰਨ ਕੇ ਚਲੋ ਬਾਕੀ ਸਾਰਿਆਂ ਤੋਂ ਆਪਾਂ ਅੱਜ ਬਹੁਤ ਅੱਗੇ ਚੱਲ ਰਹੇ ਆ, ਬਸ ਆਹ ਆਪਾਂ ਇੱਕ ਸਟੈਪ ਅੱਗੇ ਪੱਟ ਕੇ ਸਾਰਾ ਹੀ ਜਿਹੜਾ ਕੰਮ ਆ ਉਹ ਸਮਾਪਤੀ ਵੱਲ ਨੂੰ ਕਰਦੇ ਆ ਵੀ ਕੋਈ ਕਮੀ ਹੋ ਨਾ ਰਹੇ।
बिल्कुल।
ਇੰਨਾ ਕੀ ਮੇਰਾ ਖਿਆਲ ਹੈ ਚੰਗੀ ਲੱਗੀ ਹੋਊਗੀ।
ਠੀਕ।
ਸਾਰੇ ਕਿਤੇ ਸ਼ੇਅਰ ਕਰਿਓ, ਲਾਈਕ ਕਰਿਓ, ਪਹੁੰਚਾਇਓ ਅੱਗੇ ਤੱਕ। ਤੇ ਜਿੰਨੇ ਮੈਨੂੰ ਪਿਆਰ ਕਰਦੇ ਆ, ਆਹ ਲਾਇਓ ਕਰੀਨਾ ਗਰੁੱਪ ਦਾ ਸਟicker, ਮੈਂ ਭੇਜ ਦੂੰ ਭਾਈ free of cost. Thank you, ਸਤਿ ਸ਼੍ਰੀ ਅਕਾਲ, thank you.
Thank you ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। Thank you sir.